ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. 2027 ਵਿੱਚ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲੇ ਭਾਜਪਾ ਦੇ ਅੰਦਰਲੇ ਮਤਭੇਦ ਖੁੱਲ੍ਹ ਕੇ ਸਾਹਮਣੇ ਆ ਗਏ ਹਨ। ਜਿੱਥੇ ਸੂਬਾ ਪ੍ਰਧਾਨ ਸੁਨੀਲ ਜਾਖੜ ਭਾਜਪਾ ਅਕਾਲੀ ਗੱਠਜੋੜ ਦੀ ਵਕਾਲਤ ਕਰ ਰਹੇ ਹਨ, ਉੱਥੇ ਹੀ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਇਸ ਨਾਲ ਅਸਹਿਮਤ ਜਾਪਦੇ ਹਨ। ਅਸ਼ਵਨੀ ਸ਼ਰਮਾ ਨੇ ਸਪਸ਼ਟ ਤੌਰ ਤੇ ਕਿਹਾ ਹੈ ਕਿ ਪਾਰਟੀ 117 ਸੀਟਾਂ ਵਿੱਚੋਂ 117 ਸੀਟਾਂ ਤੇ ਹੀ ਚੋਣਾਂ ਲੜਨ ਦੀ ਤਿਆਰੀ ਕਰ ਰਹੀ ਹੈ। ਉਹਨਾਂ ਨੇ ਯਾਦ ਦਿਵਾਇਆ ਹੈ ਕਿ 2022 ਦੀਆਂ ਵਿਧਾਨ ਸਭਾ ਚੋਣਾਂ ਅਤੇ ਹਾਲ ਹੀ ਵਿੱਚ ਹੋਈਆਂ ਲੋਕ ਸਭਾ ਚੋਣਾਂ ਵਿੱਚ ਭਾਜਪਾ ਨੇ ਸਾਰੀਆਂ ਸੀਟਾਂ ਤੇ ਇਕੱਲੇ ਚੋਣ ਲੜੀ ਸੀ। ਸ਼ਰਮਾ ਨੇ ਦਾਅਵਾ ਕੀਤਾ ਹੈ ਕਿ ਪਾਰਟੀ ਵਰਕਰ ਪੂਰੇ ਉਤਸ਼ਾਹ ਨਾਲ ਸੂਬੇ ਵਿੱਚ ਕਮਲ ਖਿੜਾਉਣ ਵਿੱਚ ਲੱਗੇ ਹੋਏ ਹਨ। ਅਸ਼ਵਨੀ ਸ਼ਰਮਾ ਬਠਿੰਡੇ ਦੇ ਦੌਰੇ ਤੇ ਸਨ। ਉਹਨਾਂ ਨੇ ਕਿਹਾ ਕਿ ਕਾਰਜਕਾਰੀ ਪ੍ਰਧਾਨ ਬਣਨ ਤੋਂ ਬਾਅਦ ਇਹ ਉਹਨਾਂ ਦਾ ਪਹਿਲਾ ਦੌਰਾ ਹੈ। ਉਹਨਾਂ ਨੇ ਕਿਹਾ ਕਿ ਹਰ ਵਿਅਕਤੀ ਹੁਣ ਆਮ ਆਦਮੀ ਪਾਰਟੀ ਤੋਂ ਸੂਬੇ ਵਿੱਚ ਸੱਤਾ ਤੋਂ ਆਜ਼ਾਦੀ ਚਾਹੁੰਦਾ ਹੈ। ਜਦੋਂ ਉਹਨਾਂ ਨੂੰ ਸੁਨੀਲ ਜਾਖੜ ਅਤੇ ਹੋਰ ਭਾਜਪਾ ਅਕਾਲੀ ਆਗੂਆਂ ਦੇ ਬਿਆਨ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਜਵਾਬ ਦਿੱਤਾ, ਬਿਆਨਾਂ ਨੂੰ ਧਿਆਨ ਨਾਲ ਦੇਖੋ। ਲੋਕਾਂ ਨੇ ਕਾਂਗਰਸ ਦਾ ਕੰਮ ਦੇਖਿਆ ਹੈ ਅਤੇ ਅਕਾਲੀ ਦਲ ਨੂੰ ਵੀ ਪਰਖਿਆ ਹੈ। ਹੁਣ ਜੇ ਕੋਈ ਪੁੱਛੇ ਤਾਂ ਕੀ ਤੁਸੀਂ ਵੀ ਅਕਾਲੀ ਦਲ ਦੇ ਨਾਲ ਸੀ, ਤਾਂ ਮੈਂ ਕਹਿਣਾ ਚਾਹੂੰਗਾ ਹਾਂ, ਸਾਡਾ ਇੱਕ ਸਮਝੌਤਾ ਹੋਇਆ ਸੀ, ਪਰ 85 ਅਤੇ 15 ਦਾ ਉਹ ਸਮਝੌਤਾ ਕੀ ਸੀ? ਕਿਉਂਕਿ ਉਸ ਸਮੇਂ ਪੰਜਾਬ ਅੱਤਵਾਦੀ ਦੇ ਦੌਰੇ ਤੋਂ ਬਾਹਰ ਆ ਰਿਹਾ ਸੀ। ਅਸੀਂ 2022 ਵਿੱਚ 117 ਸੀਟਾਂ ਤੇ ਵਿਧਾਨ ਸਭਾ ਚੋਣਾਂ ਵੀ ਲੜੀਆਂ ਸਨ, ਜਦੋਂ ਕਿ ਅਸੀਂ ਸਾਰੀਆਂ 13 ਸੀਟਾਂ ਤੇ ਲੋਕ ਸਭਾ ਚੋਣਾਂ ਵੀ ਲੜੀਆਂ ਸਨ।
ਲੇਕਿਨ ਅੱਜ ਭਾਰਤੀ ਜਨਤਾ ਪਾਰਟੀ 117 ਦੀਆਂ 117 ਸੀਟਾਂ ਦੇ ਉੱਤੇ ਪੂਰੇ ਤਰੀਕੇ ਦੇ ਨਾਲ ਤਿਆਰੀ ਕਰ ਰਹੀ ਹੈ। ਅਸੀਂ 22 ਦਾ ਚੁਣਾਵ ਪੂਰੀ 117 ਸੀਟਾਂ ਤੇ ਲੜਿਆ। ਅਸੀਂ 13 ਦੀਆਂ 13 ਦੀਆਂ 13 ਪਾਰਲੀਮੈਂਟ ਕਮਲ ਦੇ ਨਿਸ਼ਾਨ ਤੇ ਲੜੀਆਂ ਔਰ ਮੇਰਾ ਕਾਰਜਕਰਤਾ ਇਸ ਵੇਲੇ ਪੂਰੇ ਪੰਜਾਬ ਦੇ ਅੰਦਰ 117 ਸੀਟਾਂ ਦੇ ਉੱਤੇ ਕਮਲ ਖਿਲੇ, ਨਿਰੋਲ ਬੀਜੇਪੀ ਦੀ ਸਰਕਾਰ ਬਣੇ, ਇਹਦੇ ਲਈ ਦਿਨ ਰਾਤ ਇੱਕ ਕਰ
ਪਰ ਤੁਹਾਡੇ ਪ੍ਰਧਾਨ ਜੀ ਤਾਂ ਕਹਿ ਰਹੇ ਨੇ ਜੀ ਅਸੀਂ 27 ਦੇ ਵਿੱਚ
ਉਹਨਾਂ ਦਾ ਬਿਆਨ ਪੂਰੀ ਤਰ੍ਹਾਂ ਨਾਲ ਪੜ੍ਹੋ ਨਾ, ਉਹਨਾਂ ਦਾ ਪੂਰਾ ਬਿਆਨ ਪੜ੍ਹੋਗੇ ਨਾ।
ਪਰ ਕੁਝ ਤੁਹਾਡੇ ਭਾਜਪਾ ਦੇ ਲੀਡਰਾਂ ਦਾ, ਕੁਝ ਅਕਾਲੀ ਦਲ ਦੇ ਲੀਡਰਾਂ ਦੇ ਜਿਹੜੇ ਬਿਆਨ ਹੈ, ਉਹ ਆਪਸ ਵਿੱਚ ਇਸੇ ਚੀਜ਼ ਨੂੰ ਦਰਸਾਉਂਦੇ ਨੇ ਕਿ ਹੋ ਸਕਦਾ 2027 ਦੇ ਵਿੱਚ ਸਮਝੌਤਾ ਹੋਵੇ।
ਮੈਂ 117 ਦੀਆਂ 17 ਸੀਟਾਂ ਤੇ ਬੀਜੇਪੀ ਚੁਣਾਵੀ ਤਿਆਰੀ 'ਚ ਜੁਟ ਗਈ ਹੈ ਔਰ ਇਹ ਮੇਰੀ ਨਵੀਂ ਨਿਯੁਕਤੀ ਤੋਂ ਬਾਅਦ ਪਹਿਲੀ ਫੇਰੀ ਹੈ ਔਰ ਮੈਂ ਕਾਰਜਕਰਤਾ 'ਚ ਇੱਕ ਅਜੀਬ ਤਰ੍ਹਾਂ ਦਾ ਉਤਸ਼ਾਹ ਦੇਖ ਰਿਹਾ, ਚਾਹੇ ਉਹ ਪੇਂਡੂ ਹੈ, ਚਾਹੇ ਉਹ ਸ਼ਹਿਰੀ ਹੈ, ਚਾਹੇ ਕਿਸਾਨ ਹੈ, ਚਾਹੇ ਕੋਈ ਵੀ ਹੈ, ਹਰ ਪੰਜਾਬੀ ਮੁਕਤੀ ਚਾਹੁੰਦਾ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ।